ਮੈਂ ਨਰਿੰਦਰ ਸ਼ਰਮਾ ਕਨਵੀਨਰ ਲੋਕ ਚੇਤਨਾ ਮੰਚ ਘਟੋ ਘਟ 35-40 ਸਾਲ ਤੋਂ ਅਸੀਂ ਇਹ ਆਪਣਾ ਮੰਚ ਚਲਾਉਂਦੇ ਆ ਜਿਸ ਦੇ ਚਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਚੇਤਨ ਕਰਦੇ ਆ ਵੀ ਉਹਨਾਂ ਦੇ ਕੀ ਅਧਿਕਾਰ ਨੇ ਉਹਨਾਂ ਦੇ ਅਧਿਕਾਰਾਂ ਦਾ ਕੀ ਖੰਨਣ ਹੁੰਦਾ ਖੰਨਣ ਕੀ ਹੁੰਦਾ ਉਹਨਾਂ ਦੇ ਅਧਿਕਾਰਾਂ ਦਾ ਸਮਰਾੜੇ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਇੱਕ ਇਹੋ ਜੀ ਪ੍ਰੋਬਲਮ ਹੈ ਟ੍ਰੈਫਿਕ ਦੀ ਸਾਰੇ ਬਾਜ਼ਾਰ ਦੇ ਵਿੱਚ ਕੋਈ ਵੀ ਬੰਦਾ 4 ਵਜੇ ਤੋਂ ਲੈ ਕੇ 7 ਵਜੇ ਤੱਕ ਬਾਜ਼ਾਰ ਦੇ ਵਿੱਚੋਂ ਪੈਦਲ ਵੀ ਨਹੀਂ ਲੰਘ ਸਕਦਾ ਕਿਤੇ ਵਹੀਕਲ ਖੜੇ ਕਰਨ ਨੂੰ ਜਗ੍ਹਾ ਨਹੀਂ ਕਿਤੇ ਸਕੂਟਰ ਖੜੇ ਕਰਨ ਨੂੰ ਜਗ੍ਹਾ ਨਹੀਂ ਮੈਂ ਆ ਲੈਟਰ ਅਸੀਂ ਸਰਕਾਰ ਤੋਂ ਸਟੇਟ ਦੀ ਤੋਂ ਵੀ ਤੇ ਸੈਂਟਰ ਦੀ ਤੋਂ ਵੀ ਅਸੀਂ ਲੋਕ ਚੇਤਨਾ ਮੰਚ ਵੱਲੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਦੱਸਿਆ ਜਾਵੇ ਲੋਕਾਂ ਦਾ ਫੁੱਟਪਾਥ ਹੈ ਕਿੱਥੇ ਲੋਕ ਕਿਹੜੇ ਫੁੱਟਪਾਥ ਤੇ ਚੱਲਣ ਜਿਹੜੇ ਕਾਨੂੰਨ ਨੇ ਅਧਿਕਾਰ ਦੇ ਦਿੱਤੇ ਨੇ ਸੜਕ ਦੇ ਆਲੇ-ਦਾਲੇ ਫੁੱਟਪਾਥ ਉਹ ਸਾਰੇ ਮਿਊਸਪਲ ਕਮੇਟੀ ਦੇ ਅਧਿਕਾਰੀਆਂ ਨੇ ਤੇ ਪੁਲਿਸ ਵਾਲਿਆਂ ਨੇ ਮਿਲ ਕੇ ਸਾਰਾ ਦੁਕਾਨਦਾਰਾਂ ਤੋਂ ਇਨਕ੍ਰੋਚ ਕਰਾਇਆ ਹੋਇਆ ਹੈ ਜਿਹਦੇ ਬਾਹਰ ਘੱਟੋ-ਘੱਟ ਹਰੇਕ ਦੁਕਾਨਦਾਰ ਨੇ 7-7 8-8 ਫੁੱਟ ਸਮਾਨ ਆਪਣਾ ਲਾਇਆ ਹੋਇਆ ਕਿਤੇ ਵੀ ਲੋਕ ਆਸਾਨੀ ਦੇ ਨਾਲ ਚੱਲ ਨਹੀਂ ਸਕਦੇ ਫੁੱਟਪਾਥ ਦਿਖਾਈ ਹੋ ਨਹੀਂ ਦਿੰਦਾ ਹੈ ਕਿੱਥੇ ਸਾਡੀ ਇਹ ਅਪੀਲ ਹੈ ਤੇ ਸਾਡੀ ਇਹ ਬੇਨਤੀ ਹੈ ਵੀ ਜੇ ਕੁਝ ਸਮੇਂ ਦੇ ਵਿੱਚ 10-15 ਦਿਨਾਂ ਦੇ ਵਿੱਚ ਕੋਈ ਪ੍ਰਸ਼ਾਸਨ ਨੇ ਇਸ ਤੇ ਕੋਈ ਧਿਆਨ ਨਾ ਦਿੱਤਾ ਤਾਸੀ ਸ਼ਹਿਰ ਦੇ ਵਿੱਚ ਹਰ ਰੋਜ਼ 4 ਵਜੇ ਤੋਂ ਲੈ ਕੇ 7 ਵਜੇ ਤੱਕ ਪ੍ਰੋਟੈਸਟ ਕਰਿਆ ਕਰਾਂਗੇ ਔਰ ਪੁਲਿਸ ਦਾ ਔਰ ਸ਼ ਪ੍ਰਸ਼ਾਸਨ ਦਾ ਜਿੰਨਾ ਵੀ ਜਲੂਸ ਕੱਢ ਸਕਾਂਗੇ ਕੱਢ ਜਲੂਸ ਕੱਢਾਂਗੇ ਤੇ ਅਸੀਂ ਆਪਣੀ ਜਿਹੜੀ ਹੈ ਮੰਗ ਨੂੰ ਮੜਵਾਉਣ ਤੱਕ ਜਾਰੀ ਰੱਖਾਂਗੇ ਦੇਖੋ ਚਾਹੇ ਲੋਕ ਚੇਤਨਾ ਮੰਚ ਨੇ ਇਲਜ਼ਾਮ ਲਾਇਆ ਨੇ ਜਾਂ ਕਿਸੇ ਹੋਰ ਦਾ ਵੀ ਕਹਿਣਾ ਆਮ ਨਾਗਰਿਕ ਦਾ ਵੀ ਕਹਿਣਾ ਹੈ ਕਿਸੇ ਸਮਰਾਲਾ ਵਾਸੀ ਦਾ ਕਹਿਣਾ ਹੈ ਇਹ ਚ ਕੋਈ ਦੋਰਾ ਹੀ ਨਹੀਂ ਗਈ ਅਸੀਂ ਚਲਾਨਿੰਗ ਵੀ ਕਰਦੇ ਆ ਲੋਕਾਂ ਨੂੰ ਪਿਆਰ ਨਾਲ ਵੀ ਗੱਲ ਕਹਿੰਦੇ ਆ ਪਰ ਲੋਕੀ ਫੇਰ ਵੀ ਆਪਣੀਆਂ ਦੁਕਾਨਾਂ ਬਾਹਰ ਲਾਏ ਦੇ ਨੇ ਇਹ ਹੁੰਦਾ ਰੀਸਪ੍ਰੀਸੀ ਵੀ ਇੱਕ ਦੁਕਾਨਦਾਰ ਨੇ 2 ਫੁੱਟ ਵਧਾਈ ਅਗਲਾ ਕਦਮ ਮੈਂ 3 ਫੁੱਟ ਬਾਹਰ ਲਾਇਆ ਵਾਂ ਅਗਲਾ ਕਦਮ ਮੈਂ 4 ਫੁੱਟ ਬਾਹਰ ਲਾ ਮੇਰੀ ਦੁਕਾਨ ਦਾ ਮਾਲ ਜਿਹੜਾ ਡਿਸਪਲੇ ਹੋ ਕੇ ਲੋਕਾਂ ਨੂੰ ਨਜ਼ਰ ਆਵੇ ਤੇ ਤਾਂ ਕਿ ਮੇਰਾ ਮਾਲ ਵੱਧ ਤੋਂ ਵੱਧ ਵਿਕੇ ਜਦ ਕਿ ਇਹ ਉਹਨਾਂ ਦਾ ਸੋਚਣਾ ਬੜਾ ਗਲਤ ਹੈਗਾ ਵੇ ਜੇ ਇਹੀ ਸਾਰੇ ਡਿਸਪੀਸਪਲਨ ਆਪਣੀ ਦੁਕਾਨ ਦੇ ਅੰਦਰ ਰਵਾਂਗੇ ਤੇ ਮਾਲ ਫੇਰ ਵੀ ਉਨਾ ਹੀ ਵਿਕਣਾਵੇਂ ਮਸਲਾ ਤਾਂ ਉਹਨਾਂ ਦਾ ਡਿਸਪਲੇ ਦਾ ਹੈ ਕੁਛ ਇੱਕ ਜਿਹੜਾ ਮਸਲਾ ਵੇ ਉਹ ਰੇੜੀਆਂ ਦਾ ਇਲੀਗਲ ਰੇੜੀਆਂ ਜਿਹੜੀਆਂ ਦੁਕਾਨਾਂ ਦੇ ਬਾਹਰ ਆ ਕੇ ਲੱਗ ਜਾਂਦੀਆਂ ਕੁਛ ਵੀ ਸ਼ਿਕਾਇਤਾਂ ਮਿਲੀਆਂ ਸੰਨ ਉਹ ਦੁਕਾਨਦਾਰ ਰੇੜੀਆਂ ਨੇ ਕੋ ਮਹੀਨੇ ਦੇ ਪੈਸੇ ਵਸੂਲਦੇ ਨੇ ਉਸ ਤੋਂ ਬਾਅਦ ਜਿਹੜੀ ਨਜਾਇਜ਼ ਪਾਰਕਿੰਗ ਹੋ ਜਾਂਦੀ ਹੈ ਕੋਈ ਪ੍ਰੋਪਰ ਪਾਰਕਿੰਗ ਨਾ ਹੋਣਾ ਵੀ ਇੱਕ ਬੜਾ ਵੱਡਾ ਕਾਰਨ ਹੈ ਕੋਈ ਸ਼ੋਪਿੰਗ ਕਰਨੰਦਾ ਗੱਡੀ ਸੋੜ ਤੇ ਲਾ ਦਿੰਦਾ ਵੇ ਤੇ ਉਹ ਵੀ ਇੱਕ ਜਿਹੜਾ ਨਾ ਟ੍ਰੈਫਿਕ ਨੂੰ ਵਜਾਫਾ ਕਰਦਾ ਵੇ ਤੇ ਲੋਕਾਂ ਨੂੰ ਲੰਘਾਂ ਚ ਬੜੇ ਮੁਸ਼ਕਲ ਆਉਂਦੀ ਹੈ ਚੀਜ਼ਾਂ ਧਿਆਨ ਚ ਨੇ ਪਿੱਛੇ ਦੋ ਤਿੰਨ ਵਾਰੀ ਜਿਹੜੀ ਐਸੋਸੀਏਸ਼ਨਾਂ ਮੀਟਿੰਗ ਵੀ ਹੋਈ ਸੀ ਡਿਮਾਰਕੇਸ਼ਨ ਵੀ ਕਰ ਦਿੱਤੀ ਇੱਕ ਲੀਨ ਲਗਾ ਦਿੱਤੀ ਸੀ ਕਿ ਵੀ ਕੋਈ ਵੀ ਦੁਕਾਨਦਾਰ ਇਸ ਤੋਂ ਵੱਧ ਆਪਣਾ ਸਮਾਨ ਬਾਹਰ ਨਹੀਂ ਰੱਖੇਗਾ ਤੇ ਸਮੇਂ-ਸਮੇਂ ਤੇ ਕਾਰਵਾਈ ਵੀ ਕਰਦੇ ਆ ਪਰ ਫਿਰ ਵੀ ਦੁਕਾਨਦਾਰ ਜਿਹੜੇ ਕੁਝ ਢੀਢ ਕਿਸਮ ਦੇ ਹੁੰਦੇ ਨੇ ਉਹਨਾਂ ਨੇ ਸਰਨਾ ਪਹਿਲਾਂ ਆਪਣਾ ਸਮਾਨ ਰੱਖਣਾ ਵੇਖੋ ਵੇਖੀ ਫਿਰ ਉਹਨਾਂ ਜਿਵੇਂ ਆਤਾ ਵਿਗੜਦੀਆਂ ਬਾਕੀ ਵੀ ਆ ਜਾਂਦੇ ਕਰਾਂਗੇ ਕਾਰਵਾਈ ਜ਼ਰੂਰ ਕਰਾਂਗੇ ਲੋਕਾਂ ਨੂੰ ਨਿਜਾਦ ਦਿਵਾਵਾਂਗੇ ਇਸ ਟ੍ਰੈਫਿਕ ਤੋਂ ਅ ਵਿਸ਼ਵਾਸ ਦਿਵਾਨੇ ਆ ਬਤੌਰ ਸਮਰਾਲਾ ਐਡਮਿਨਿਸਟ੍ਰੇਸ਼ਨ ਤੇ ਇਹੋਸਾ ਮੀਟਿੰਗ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਕੋਈ ਕਾਰਵਾਈ ਕਰਕੇ ਡੈਫਨਿਟਲੀ ਕੋਈ ਸਖਤ ਕਾਰਵਾਈ ਕਰਾਂਗੇ ਤਾਂ ਕਿ ਲੋਕਾਂ ਨੂੰ ਇੱਕ ਮੈਸੇਜ ਜਾਵੇ ਇਹ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਜਿਹੜਾ ਖਾਸ ਕਰਕੇ ਜਿਹੜੇ ਉਹ ਲੋਕ ਪੈਦਲ ਜਾਂਦੇ ਨੇ ਮੈਂ ਬਤਾ ਬਤੌਰ ਐਸਜੀਐਮ ਬੇਨਤੀ ਕਰਦਾ ਵਾਂ ਅਪੀਲ ਕਰਦਾ ਵਾਂ ਸਾਨੂੰ ਇਹੋ ਜਿਹਾ ਕੰਮ ਕਰਨ ਲਈ ਮਜਬੂਰ ਨਾ ਕੀਤਾ ਜਾਵੇ ਇਹ ਚਲਾਨਿੰਗ ਵਾਲੇ ਪਾਸੇ ਜਾਈਏ ਅਦਰਵਾਈਜ਼ ਈਓ ਨੂੰ ਭੇਜ ਕੇ ਜਾਂ ਕਿਸੇ ਹੋਰ ਅਥਾਰਟੀ ਨੂੰ ਭੇਜ ਕੇ ਜਾਂ ਟ੍ਰੈਫਿਕ ਪੁਲਿਸ ਨੂੰ ਭੇਜ ਕੇ ਚਲਾਨ ਕਰਾਇਆ ਜਾਸ ਕਰ ਰਹੇ ਪਰ ਇਹ ਕੋਈ ਸੋਲੂਸ਼ਨ ਨਹੀਂ ਹੈਗਾ ਪਰਮਾਨੈਂਟ ਪਰਮਾਨੈਂਟ ਹੱਲ ਉਹ ਹੀ ਹੈ ਜਿਹੜਾ ਅਸੀਂ ਆਪ ਸਮਝਦਾਰ ਬਣੀਏ ਮੈਂ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਜਿਹੜੀ ਅਸੀਂ ਇੱਕ ਡਿਮਾਰਕੇਸ਼ਨ ਦਿੱਤੀ ਏ ਉਸ ਤੋਂ ਬਾਅਦ ਨਾ ਆਓ ਉਹ ਲਿਖ ਦੇ ਅੰਦਰ ਰਵੋ ਉਹਦੀ ਪਾਲਣਾ ਕਰੋ ਜੇ ਨਹੀਂ ਪਾਲਣਾ ਕਰਦੇ ਤੇ ਕੱਲ ਤੁਸੀਂ ਇਹਦੀ ਚਲਾਨੀ ਸ਼ੁਰੂ ਕਰਾਂਗੇ